Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜਿਹੜੇ 200 ਦੇ ਕਰੀਬ ਪ੍ਰਵਾਸੀਆਂ ਨੂੰ ਐਲ ਸਲਵਾਡੋਰ ਜੇਲ੍ਹ 'ਚ ਭੇਜਿਆ ਗਿਆ, ਉਹ ਮਾਮਲਾ ਕਾਫੀ ਚਰਚਾ 'ਚ ਆ। ਦੂਜੀ ਗੱਲਬਾਤ, ਟਰੰਪ ਪ੍ਰਸ਼ਾਸਨ ਵੱਲੋਂ ਵਾਇਸ ਆਫ ਅਮੈਰੀਕਾ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਗਿਆ। ਤੀਜੀ ਗੱਲਬਾਤ, ਅਮਰੀਕਾ ਦੇ ਵਿੱਚ ਮੌਸਮ ਬਹੁਤ ਖਰਾਬ ਰਿਹਾ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਜਨਜੀਵਨ ਦੇ ਉੱਤੇ ਬਹੁਤ ਅਸਰ ਪਿਆ। ਤੇ ਇੱਕ ਗੱਲ ਕਰਨੀ ਆ, 10 ਸਾਲਾ ਬੱਚੀ ਦੀ ਡੈਪੂਟੇਸ਼ਨ ਦਾ ਮਾਮਲਾ ਆ ਤੇ ਅਮਰੀਕਾ ਦੇ ਵਿੱਚ ਟੈਸਲਾ ਦੇ ਵਿਰੁੱਧ ਪ੍ਰਦਰਸ਼ਨ ਲਗਾਤਾਰ ਹੋ ਰਹੇ ਨੇ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਇੱਕ ਮੂਵ ਜਿਹਦੇ ਵਿੱਚ ਉਹਨਾਂ ਨੇ ਇੱਕ ਐਕਟ ਲਾਇਆ। ਉਸ ਦੇਖੋ, ਟਰੰਪ ਸਾਹਿਬ ਬੰਦੇ ਬਾਹਰ ਭੇਜ ਰਹੇ, ਬੜੇ ਸਟ੍ਰਿਕਟ ਨੇ ਇਸ ਗੱਲ ਦੇ ਵਿੱਚ ਕਿ ਅਸੀਂ ਬੰਦੇ ਭੇਜਣੇ ਆ। ਹੁਣ ਰੌਲਾ ਇਹ ਪੈ ਗਿਆ ਕਿ ਏਲੀਅਨ ਐਨੀਮੀਜ਼ ਐਕਟ ਆ ਇੱਕ, ਜਿਹੜਾ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਅਮਰੀਕਾ ਦੇ ਵਿੱਚ ਬਣਿਆ ਸੀ। ਉਹ ਐਕਟ ਲਾ ਕੇ ਇਹਨਾਂ ਨੂੰ ਡਿਪੋਰਟ ਕਰ ਦਿੱਤਾ। ਵੀ ਕਿਹਾ ਇਹ ਗਿਆ ਜਾਂ ਉਹ ਹੈਗੇ ਆ, ਇਹਦੇ ਬਾਰੇ ਰੌਲਾ ਰੱਪਾ ਆ ਵੀ ਇਹ ਗੈਂਗ ਦੇ ਇੱਕ ਬਹੁਤ ਵੱਡੇ ਦੇ ਮੈਂਬਰ ਨੇ ਤੇ ਇਹਨਾਂ ਨੂੰ ਉੱਥੇ ਭੇਜ ਦਿੱਤਾ ਐਲ ਸੈਲਵਾਡੋਰ। 200 ਤੋਂ ਜ਼ਿਆਦਾ ਸਸਪੈਕਟਡ ਗੈਂਗ ਮੈਂਬਰਸ ਨੇ, ਕੁਝ ਕਹਿੰਦੇ ਹੈਗੇ, ਕੁਝ ਕਹਿੰਦੇ ਹੈ ਨਹੀਂ। 238 ਵੈਨਜ਼ੂਏਲਾ ਤੋਂ ਇੱਕ ਗੈਂਗ ਜਿਹਦਾ ਨਾਂ ਦੱਸਦੇ ਆ ਟ੍ਰੈਨ ਜੇ ਅਰਗੁਆ, ਟ੍ਰੈਨ ਡੀ ਅਰਗੁਆ ਕੋਈ ਗੈਂਗ ਆ ਜਿਹਦੇ ਵਿੱਚ ਇਹ ਹੈਗੇ ਨੇ ਤੇ ਇਹਨਾਂ ਨੂੰ ਭੇਜ ਦਿੱਤਾ ਗਿਆ। MS-13 gang ਦੇ ਮੈਂਬਰ ਵੀ ਨੇ ਦੱਸੇ ਜਾ ਰਹੇ। ਇਹਨਾਂ ਨੂੰ ਐਲ ਸੈਲਵਾਡੋਰ ਡਿਪੋਰਟ ਕਰ ਦਿੱਤਾ, ਉੱਥੇ ਭੇਜਤਾ, ਅਮਰੀਕਾ ਚੋਂ ਬਾਹਰ ਕੱਢਤਾ। ਐਲ ਸੈਲਵਾਡੋਰ ਦੇ ਵਿੱਚ ਜੇਲ੍ਹ ਆ। ਜਿਹੜੇ ਇਹ ਡਿਪੋਰਟ ਕੀਤੇ ਗਏ ਨੇ, ਇਹਨਾਂ ਨੂੰ ਐਲ ਸੈਲਵਾਡੋਰ ਦੇ ਟੈਰਰਿਜ਼ਮ ਕਨਫਾਈਨਮੈਂਟ ਸੈਂਟਰ ਦੇ ਵਿੱਚ ਲੈ ਕੇ ਗਏ ਆ। ਜਿਹੜਾ ਟੈਰਰਿਜ਼ਮ ਕਨਫਾਈਨਮੈਂਟ ਸੈਂਟਰ ਆ, ਇੱਕ ਬਹੁਤ ਵੱਡੀ ਜੇਲ੍ਹ ਆ ਜਿਹਦੇ 'ਚ 20,000 ਦੇ ਕਰੀਬ ਕੈਦੀ ਆ। ਇਹਨਾਂ ਨੂੰ ਉਹਨਾਂ ਦੇ ਸਿਰ ਮਤਲਬ ਸਾਰੇ ਸ਼ੇਵ ਕਰਕੇ ਤੇ ਉਹਨਾਂ ਨੂੰ ਬਹੁਤ ਸਖਤ ਹਾਲਤਾਂ ਦੇ ਵਿੱਚ ਰੱਖਿਆ ਜਾਂਦਾ। ਰੌਲਾ ਇਹ ਪੈ ਗਿਆ ਕਿ ਅਦਾਲਤ ਨੇ ਕਿਹਾ ਸੀ ਰਾਸ਼ਟਰਪਤੀ ਟਰੰਪ ਨੂੰ ਵੀ ਇਹਨਾਂ ਬੰਦੇ ਨੂੰ ਨਾ ਵਾਪਸ ਭੇਜੋ, ਰੋਕਤਾ ਸੀ। ਅਦਾਲਤ ਕਹਿੰਦੀ ਆ ਵੀ ਅਸੀਂ ਹੁਕਮ ਦਿੱਤਾ, ਰੋਕ ਦਿਓ। ਇੱਕ ਧਿਰ ਕਹਿੰਦੀ ਆ ਵੀ ਇਹਨਾਂ ਨੇ ਹੁਕਮ ਮੰਨਿਆ ਨਹੀਂ, ਬਾਵਜੂਦ ਅਦਾਲਤ ਦੇ ਹੁਕਮਾਂ ਦੇ ਉਹਨਾਂ ਨੂੰ ਭੇਜ ਦਿੱਤਾ ਤੇ ਬਾਅਦ 'ਚ ਇਹ ਕਹਿਤਾ ਵੀ ਜਦੋਂ ਇਹਨੂੰ ਹੁਕਮ ਸਾਡੇ ਕੋਲ ਪਹੁੰਚੇ ਸੀ, ਜਹਾਜ਼ ਉੱਡ ਗਿਆ ਸੀ, ਵਾਪਸ ਨਹੀਂ ਸੱਦਿਆ ਜਾ ਸਕਦਾ। ਫੈਡਰਲ ਜੱਜ ਨੇ ਆਰਡਰ ਕੀਤਾ ਸੀ ਕਿ ਡੈਪੂਟੇਸ਼ਨ ਨੂੰ ਰੋਕ ਦਿੱਤਾ ਜਾਵੇ, ਪਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਾਂ ਤਾਂ ਆਰਡਰ ਨੂੰ ਮੰਨਿਆ ਨਹੀਂ ਤੇ ਜਾਂ ਸੱਚਮੁੱਚ ਉਹ ਪਹਿਲਾਂ ਜਾ ਚੁੱਕੇ ਸੀ। ਇਹਦੇ ਬਾਰੇ ਹਜੇ ਜਾਂਚ ਪੜਤਾਲ ਚੱਲ ਰਹੀ ਆ। ਪਬਲਿਕ ਡਿਟੇਲਸ ਇਹਦੀਆਂ ਕੋਈ ਨਹੀਂ। ਅਮਰੀਕਾ ਦੀ ਸਰਕਾਰ ਨੇ ਕੋਈ ਵੀ ਜਿਹੜੇ ਪਬਲਿਕ ਡਿਟੇਲਸ ਨੇ ਜਾਂ ਇਹਨਾਂ ਦੇ ਡੈਪੂਟੀਜ਼ ਦੇ ਨਾਂ ਜਾਂ ਐਗਜ਼ੈਕਟ ਜਿਹੜੀ ਉਹ ਏਲੀਅਨ ਐਨੀਮੀ ਐਕਟ ਦਾ ਕੀ ਰੋਲ ਸੀ, ਇੱਥੇ ਕਿਉਂ ਲਾਉਣਾ ਪਿਆ ਜਾਂ ਉਹਦਾ ਕੀ ਮਤਲਬ ਸੀ, ਇਹਦੇ ਬਾਰੇ ਕੋਈ ਪਬਲਿਕ ਡਿਟੇਲਸ ਨਹੀਂ, ਉਹਨਾਂ ਦੇ ਕੋਲ ਦੀਆਂ ਡਿਟੇਲਸ ਹੋਣਗੀਆਂ। ਸੋ ਹੁਣ ਉਹਦਾ ਲੀਗਲ ਬੇਸਿਸ ਉਸ ਐਕਸ਼ਨ ਦਾ ਵੈਰੀਫਾਈ ਨਹੀਂ ਕੀਤਾ ਜਾ ਸਕਦਾ, ਵੀ ਉਹਦਾ ਕਾਨੂੰਨੀ ਆਧਾਰ ਨਹੀਂ ਕੀਤਾ ਜਾ ਸਕਦਾ ਵੀ ਇੱਦਾਂ ਹੋਇਆ ਕਿ ਨਹੀਂ ਹੋਇਆ। ਹਿਊਮਨ ਰਾਈਟਸ ਦਾ ਕੰਸਰਨ ਬਹੁਤ ਵੱਡਾ ਆ।
ਜਿਹੜੇ ਗਰੁੱਪ ਨੇ ਉਹ ਕ੍ਰਿਟਿਸਾਈਜ਼ ਕਰ ਰਹੇ ਐਲ ਸਲਵਾਡੋਰ ਦੀ ਪ੍ਰਿਜ਼ਨ ਨੂੰ ਵੀ ਜਿਹੜਾ ਇਹਨਾਂ ਦਾ ਜੇਲ੍ਹ ਸਿਸਟਮ ਆ ਉਹ ਬਹੁਤ ਮਾੜਾ ਆ, ਜਿਹੜਾ ਟੌਰਚਰ ਆ, ਫੂਡ, ਵਾਟਰ ਜਾਂ ਉੱਥੇ ਕੋਈ ਲੀਗਲ ਰਿਸੋਰਸਸ ਜਿਹੜੇ ਇਹਦੇ ਲਈ ਨਹੀਂ ਆ। ਹੁਣ ਉੱਥੇ ਧੱਕੇ ਨਾਲ ਕੰਮ ਵੀ ਕਰਾਉਂਦੇ ਆ ਜੇਲ੍ਹ ਦੇ ਵਿੱਚ। ਜੇਲ੍ਹ ਅਮਰੀਕਾ ਵਾਲੀ ਜੇਲ੍ਹ ਤੇ ਹੈ ਨਹੀਂ, ਅਮਰੀਕਾ ਵਾਲੀ ਜੇਲ੍ਹ 'ਚ ਤੇ ਬਹੁਤ ਸਹੂਲਤਾਂ ਹੁੰਦੀਆਂ ਤੇ ਬੜਾ ਕੁਝ ਖਿਆਲ ਰੱਖਿਆ ਜਾਂਦਾ। ਇੱਥੇ ਇਹਨਾਂ ਤੋਂ ਧੱਕੇ ਨਾਲ ਕੰਮ ਵੀ ਕਰਾਇਆ ਜਾਂਦਾ ਤੇ ਕੋਈ ਉਹਦਾ ਅਰੇਂਜਮੈਂਟ ਵੀ ਹੈ ਨਹੀਂ ਉੱਥੇ। ਸੋ ਇਹ ਇੱਕ ਕੰਟਰੋਵਰਸੀ ਹੈ। ਜਿਹੜੇ ਅਫੀਸ਼ੀਅਲਸ ਨੇ, ਜਿਵੇਂ ਮਾਰਕੋ ਰੂਬੀਓ ਵਰਗੇ ਨੇ, ਉਹਨਾਂ ਨੇ ਤੇ ਜਿਹੜੇ ਟਰੰਪ ਨੇ ਉਹਨਾਂ ਨੇ ਇਹਦੀ ਪ੍ਰੇਜ਼ ਕੀਤੀ ਆ ਕਿ ਜਿਸ ਕਿਸਮ ਦਾ ਇਹ ਸਪੋਰਟ ਆ ਉਹਨਾਂ ਦੀ ਇੱਥੇ ਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਪਰ ਦੂਜੇ ਨਾਲ ਹੀ ਜਿਹੜੀ ਪ੍ਰਿਜ਼ਨ ਦੀਆਂ ਕੰਡੀਸ਼ਨਸ ਨੇ, ਹਾਲਤਾਂ ਨੇ, ਉਹਦੀ ਲਗਾਤਾਰ ਆਲੋਚਨਾ ਹੋ ਰਹੀ ਹੈ। ਰਿਪੋਰਟ ਦੱਸਦੀਆਂ ਕਿ ਐਲ ਸੈਲਵਾਡੋਰ ਦੀ ਜਿਹੜੀ ਮੈਗਾ ਪ੍ਰਿਜ਼ਨ ਆ ਬਹੁਤ ਹਾਰਸ਼ ਆ, ਕੋਈ ਇੱਥੇ ਆਊਟਡੋਰ ਸਪੇਸਸ ਨਹੀਂ ਆ, ਨਾ ਇੱਥੇ ਸੂਰਜ ਦੀ ਰੋਸ਼ਨੀ ਤੱਕ ਨਹੀਂ ਅੰਦਰੋਂ ਜਾਣ ਦਿੰਦੇ ਤੇ ਉਹਨਾਂ ਨੂੰ ਬਹੁਤ ਸਖਤ ਹਾਲਤਾਂ ਦੇ ਥੱਲੇ ਰੱਖਿਆ ਜਾਂਦਾ ਆ। ਹੁਣ ਐਲੀਗੇਸ਼ਨ ਇਹਨਾਂ ਦੇ ਉੱਤੇ ਲਾਏ ਗਏ ਨੇ ਕਿ ਜਿਹੜੇ ਇਹਨਾਂ ਦਾ MS-13 leaders ਨੇ ਐਲ ਸਲਵਾਡੋਰ ਦੇ ਵਿੱਚ, ਉਹ ਇਹਨਾਂ ਨੂੰ ਮਤਲਬ ਕੁਛ ਨਾ ਕੁਛ ਕਰ ਨਹੀਂ ਦੇਣਗੇ ਵੀ ਇਹ ਅੱਗੇ ਨਾ ਕੁਛ ਦੱਸ ਸਕਣ ਉਹਨਾਂ ਦੇ ਬਾਰੇ। ਜਿਹੜੀ ਏਲੀਅਨ ਹੈਗਾ ਆ ਤੇ ਜਿਹੜਾ ਸਡੀਸ਼ਨ ਐਕਟ ਆ, ਉਹਦੇ ਤਹਿਤ, ਜਿਹਨੂੰ ਇਹ ਏਲੀਅਨ ਐਂਡ ਸਡੀਸ਼ਨ ਐਕਟ ਕਹਿੰਦੇ ਆ, ਪਾਸ ਕੀਤਾ ਗਿਆ ਸੀ ਪ੍ਰੈਜ਼ੀਡੈਂਟ ਜੌਨ ਐਡਮਸ ਦੁਆਰਾ 1798 ਦੇ ਵਿੱਚ। ਪਰਪਸ ਇਹਦਾ ਬਹੁਤ ਸਿੱਧਾ ਸੀ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਕੋਲ ਪਾਵਰ ਆ, ਉਹ ਕਿਸੇ ਵੀ ਜਿਹੜਾ ਕਿਸੇ ਦੂਜੇ ਮੁਲਕ ਦਾ ਨਾਗਰਿਕ ਆ ਉਹਨੂੰ ਅਮਰੀਕਾ ਦੇ ਵਿੱਚ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਆ। ਖਾਸ ਕਰ ਪਰ ਇਹ ਐਕਟ ਵਾਰ ਵੇਲੇ ਸੀ, ਲੜਾਈ ਵੇਲੇ ਸੀ, ਸਪੈਸ਼ਲੀ ਜੇ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੋਵੇ। ਹੁਣ ਇੱਕ ਧਿਰ ਇਹ ਕਹਿੰਦੀ ਆ ਵੀ ਬੰਦੇ ਇਹਨਾਂ ਨੇ ਬਾਹਰ ਕੱਢਣੇ ਆ, ਕੱਢੇ ਜਾ ਨਹੀਂ ਸਕਦੇ ਕਿਸੇ ਤਰੀਕੇ ਨਾਲ। ਇਹਨਾਂ ਨੇ ਉਸ ਐਕਟ, ਜਿਸ ਐਕਟ ਦੇ ਤਹਿਤ ਇਹ ਕਿਹਾ ਜਾਂਦਾ ਕਿ ਅਮਰੀਕਾ ਦਾ ਰਾਸ਼ਟਰਪਤੀ ਲੜਾਈ ਦੇ ਵਿੱਚ ਕਿਸੇ ਵੀ ਉਸ ਬੰਦੇ ਨੂੰ ਦੇਸ਼ ਚੋਂ ਬਾਹਰ ਕੱਢ ਸਕਦਾ ਜਿਹੜਾ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਆ, ਉਸ ਐਕਟ ਦੀ ਵਰਤੋਂ ਕਰਕੇ ਇਹਨਾਂ ਨੂੰ ਗੈਂਗ ਨਾਲ ਸੰਬੰਧਿਤ ਦੱਸ ਕੇ ਬਾਹਰ ਕੱਢ ਦਿੱਤਾ ਹੈ। ਅਸਲ ਦੇ ਜੱਜ ਨੇ ਕਿਹਾ ਨਾ ਭੇਜੋ, ਉਹਦੇ ਬਾਵਜੂਦ ਵੀ ਭੇਜ ਦਿੱਤਾ ਗਿਆ। ਪਰ ਦੂਜੀ ਧਿਰ ਕਹਿ ਰਹੀ ਹੈ ਕਿ ਬਹੁਤ ਵਧੀਆ ਫੈਸਲਾ ਆ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਸੀ, ਉੱਥੇ ਐਲ ਸੈਲਵਾਡੋਰ ਦੇ ਵਿੱਚ ਰੱਖਣਾ ਇਹਨਾਂ ਦਾ ਠੀਕ ਆ। ਅਗਲੀ ਵਾਇਸ ਆਫ ਅਮਰੀਕਾ, ਉਹਦੇ ਸੰਬੰਧੀ ਰਾਸ਼ਟਰਪਤੀ ਟਰੰਪ ਦਾ ਫੈਸਲਾ ਆਇਆ। ਇਹਨਾਂ ਨੇ ਆਰਡਰ ਸਾਈਨ ਕੀਤੇ ਆ ਕਿ ਇਹਨਾਂ ਦੀ ਫੰਡਿੰਗ ਕੱਟ ਕਰ ਦਿਓ, ਜਿਹੜੇ ਆਪਰੇਸ਼ਨ ਨੇ ਵਾਇਸ ਆਫ ਅਮਰੀਕਾ ਦੇ ਇਹਨਾਂ ਨੂੰ ਘਟਾ ਦਿਓ ਵੀ ਇਹ ਕਿਉਂਕਿ ਵਾਇਸ ਆਫ ਅਮਰੀਕਾ ਸਾਰੇ ਦੀ ਸਾਰੀ ਐਂਟੀ ਟਰੰਪ ਚੱਲ ਰਹੀ ਹੈ ਤੇ ਕਈ ਰੈਡੀਕਲ ਪ੍ਰੋਪੇਗੰਡੇ ਫੈਲਾ ਰਹੀ ਹੈ। ਰੀਜ਼ਨ ਇਹ ਦੱਸਿਆ ਜਾ ਰਿਹਾ, ਵਾਈਟ ਹਾਊਸ ਨੇ ਇਹ ਦਾਅਵਾ ਕੀਤਾ ਆ ਕਿ ਅਸੀਂ ਟੈਕਸ ਪੇਅਰ ਦਾ ਪੈਸਾ ਕਿਸੇ ਵੀ ਰੈਡੀਕਲ ਪ੍ਰੋਪੇਗੰਡੇ ਲਈ ਨਹੀਂ ਦੇ ਸਕਦੇ ਤੇ ਨਾ ਅਸੀਂ ਕੋਈ ਉਸ ਕਿਸਮ ਦੀ ਉਹਨਾਂ ਨੂੰ ਜਿਹੜਾ ਸਪੋਰਟ ਕਰ ਸਕਦੇ ਹਾਂ ਤਾਂ ਕਿ ਵੀ ਲੋਕਾਂ ਦਾ ਪੈਸਾ ਜਿਹੜਾ ਇੱਧਰਲੇ ਪਾਸੇ ਨਾ ਲੱਗੇ। ਵਾਇਸ ਆਫ ਅਮਰੀਕਾ ਹੈ ਕੀ ਹੈ? ਵਾਇਸ ਆਫ ਅਮਰੀਕਾ ਨੂੰ ਵਰਲਡ ਵਾਰ 2 ਦੇ ਦੌਰਾਨ ਬਣਾਇਆ ਗਿਆ ਸੀ ਕਿਉਂਕਿ ਉਸ ਵੇਲੇ ਨਾਜ਼ੀ ਆਪਣਾ ਪ੍ਰੋਪੇਗੰਡਾ ਬਹੁਤ ਫੈਲਾ ਰਹੇ ਸੀ, ਉਹਦੇ ਖਿਲਾਫ ਵਾਇਸ ਆਫ ਅਮਰੀਕਾ ਬਣਿਆ ਤੇ ਇਸ ਵੇਲੇ ਇਹ ਬ੍ਰੌਡਕਾਸਟ ਪੂਰੀ ਦੁਨੀਆ ਦੇ ਵਿੱਚ ਹੁੰਦਾ ਤੇ ਕਈ ਹੰਡਰਡਸ ਆਫ ਮਿਲੀਅਨਸ ਜਿਹੜੇ ਲੋਕ ਨੇ, ਉਹਨਾਂ ਕੋਲੇ ਹਰ ਹਫਤੇ ਇਹ ਹਫਤੇ ਦੇ ਵਿੱਚ ਪਹੁੰਚਦਾ ਆ। ਜਿਹੜਾ ਸਟਾਫ ਆ ਇਹਦਾ, ਵਾਇਸ ਆਫ ਅਮਰੀਕਾ ਦੇ ਡਾਇਰੈਕਟਰ ਮਾਈਕ ਐਬਰੋਨਵਿਚ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਇਹਨਾਂ ਦੇ ਲਗਭਗ 1300 ਸਟਾਫ ਮੈਂਬਰਾਂ ਨੂੰ ਪੇਡ ਲੀਵ ਦੇ ਉੱਤੇ ਭੇਜ ਦਿੱਤਾ। ਕਹਿ ਉਹਨਾਂ ਨੂੰ ਇਹ ਦਿੱਤਾ ਵੀ ਤੁਸੀਂ ਕੰਮ ਨਹੀਂ ਕਰਨਾ, ਤੁਹਾਡੀ ਛੁੱਟੀ, ਤਨਖਾਹ ਤੁਹਾਨੂੰ ਮਿਲੀ ਜਾਊਗੀ। ਅੱਗੇ ਹੁਣ ਕੰਮ ਕਰਨ ਤੋਂ ਰੋਕ ਦਿੱਤਾ ਬੇਸਿਕਲੀ ਉਹਨਾਂ ਨੇ। ਹੁਣ ਜਿਹੜੇ ਨੈਸ਼ਨਲ ਪ੍ਰੈਸ ਕਲੱਬ ਨੇ ਆਲੋਚਨਾ ਕੀਤੀ ਆ ਕਿ ਇਹ ਸਿੱਧਾ ਸਿੱਧਾ ਪ੍ਰੈਸ ਦੀ ਆਜ਼ਾਦੀ ਲਈ ਖਤਰਾ ਆ ਤੇ ਜਿਹੜੀਆਂ ਦੂਜੀ ਜਿਹੜੇ ਇੰਡੀਪੈਂਡੈਂਟ ਜਰਨਲਿਜ਼ਮ ਆ, ਉਹਦੇ ਲਈ ਵੀ ਖਤਰਾ ਆ। ਹੁਣ ਮੀਡੀਆ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹਦੇ ਵਿੱਚ ਵਾਇਸ ਆਫ ਅਮਰੀਕਾ ਦੀ ਜਿਹੜੀ parent agency US Agency for Global Media ਹੈ, USAGM ਆ, ਉਹਨਾਂ ਦੇ ਫੰਡਾਂ ਦੇ ਉੱਤੇ ਵੀ ਅਸਰ ਪੈ ਰਿਹਾ। ਨਿਊਜ਼ ਆਊਟਲੈਟ ਜਿੱਦਾਂ ਰੇਡੀਓ ਆ, ਰੇਡੀਓ ਫ੍ਰੀ ਯੂਰਪ ਜਾਂ ਰੇਡੀਓ ਫ੍ਰੀ ਏਸ਼ੀਆ ਹੈਗੇ ਆ, ਫੈਡਰਲ ਗ੍ਰਾਂਟ ਕੱਟ ਹੋਣ ਦੇ ਨਾਲ ਇਹਨਾਂ ਦੇ ਉੱਤੇ ਵੀ ਬਹੁਤ ਵੱਡਾ ਫਰਕ ਪਊਗਾ। ਮਤਲਬ ਇਹਨੂੰ ਜਿੱਦਾਂ BBC ਦੀਆਂ ਵਿਸ਼ਵ ਖਬਰਾਂ ਹੁੰਦੀਆਂ ਬ੍ਰਿਟਿਸ਼ ਦੇ ਵਿੱਚ, ਇਹਨੂੰ ਉਹਦੇ ਨਾਲ ਥੋੜ੍ਹੀ ਬਹੁਤੀ ਤੁਲਨਾ ਕਰਕੇ ਸਮਝਿਆ ਜਾ ਸਕਦਾ ਆ। ਜਿਹੜੇ ਫ੍ਰੀਲੈਂਸਰ ਤੇ ਕੰਟਰੈਕਟਰ ਨੇ, ਉਹਨਾਂ ਦੇ ਉੱਤੇ ਅਸਰ ਪਊਗਾ। ਇੰਟਰਨੈਸ਼ਨਲ ਕੰਟਰੈਕਟਰਸ ਨੇ, ਉਹਨਾਂ ਨੂੰ ਦੱਸਿਆ ਗਿਆ ਕਿ ਕੋਈ ਪੈਸਾ ਹੈ ਨਹੀਂ ਉਹਨਾਂ ਨੂੰ ਪੇ ਕਰਨ ਦੇ ਲਈ ਤੇ ਇਹਨਾਂ ਆਪਰੇਸ਼ਨਸ ਵਿੱਚ ਮੇਜਰ ਕੱਟ ਬੈਕ ਲੱਗੂਗਾ। ਸੋ ਜਿਹੜੇ ਦੂਜੇ ਦੇਸ਼ ਹੈਗੇ ਆ, ਜਿਵੇਂ ਚੈੱਕ ਰਿਪਬਲਿਕ ਆ, ਉਹਨਾਂ ਨੇ ਵੀ ਇਹਦੇ ਪਿੱਛੇ ਆਪਣਾ ਦੱਸਿਆ ਕਿ ਸਾਨੂੰ ਵੀ ਚਿੰਤਾ ਹੈ ਇਹਦੇ ਨਾਲ। ਐਲਨ ਮਸਕ ਨੇ ਸਿਫਤ ਕੀਤੀ, ਉਹ ਕਹਿੰਦੇ ਵਧੀਆ ਹੋਇਆ, ਇਹਨੂੰ ਚੰਗਾ ਕੀਤਾ ਬੰਦ ਕਰ ਦਿੱਤਾ, ਵੀ ਵਾਇਸ ਆਫ ਅਮਰੀਕਾ ਅਸਲ ਦੇ ਵਿੱਚ ਸਿੱਧਾ ਟਰੰਪ ਦੇ ਖਿਲਾਫ ਪ੍ਰੋਪੋਗੰਡਾ ਆ ਜਿਹੜਾ ਫੈਲਾ ਰਿਹਾ ਤੇ ਉਹ ਸਾਡੇ ਕੋਲੇ ਉਹ ਕਹਿੰਦੇ ਨਾ ਪੈਸੇ ਆ ਵੀ ਅਸੀਂ ਇੱਥੇ ਲਾ ਦਈਏ, ਇਸ ਕਰਕੇ ਚੰਗਾ ਹੋਇਆ ਵੀ ਇਹਨੂੰ ਸਮੇਂ ਦੇ ਨਾਲ ਬੰਦ ਕਰ ਦਿੱਤਾ। ਪਰ ਇਹਨੂੰ ਕਹਿ ਲਓ ਕਿ ਮੀਡੀਆ ਜਿਹੜਾ ਜਿਵੇਂ ਲੰਬਾ ਸਮਾਂ ਜਿਹੜੇ ਟਰੰਪ ਨੇ ਮੇਨ ਸਟ੍ਰੀਮ ਮੀਡੀਆ ਕ੍ਰਿਟਿਸਾਈਜ਼ ਕਰਦੇ ਰਹੇ ਆ ਕਿ ਜਿਵੇਂ CNN ਆ ਜਾਂ MSNBC ਆ, ਇਹਨਾਂ ਨੂੰ ਕਰਪਟ ਕਹਿੰਦੇ ਰਹੇ ਵੀ ਇਹ ਕਰਪਟ ਮੀਡੀਆ ਆ। ਹੁਣ ਜਿਹੜਾ ਆਹ ਰੀਸੈਂਟ ਮੂਵ ਹੈਗਾ, ਇਹ ਵੀ ਇੱਕ ਵੱਡੇ ਮੂਵ ਦਾ ਪਾਰਟ ਮੰਨਿਆ ਜਾ ਰਿਹਾ ਕਿ ਸਰਕਾਰ ਮੀਡੀਆ ਦੇ ਉੱਤੇ ਕਿੱਦਾਂ ਕੱਟ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਕੀ ਹੋਊਗੀ। ਅਗਲੀ ਗੱਲਬਾਤ ਦੋਸਤੋ ਮੌਸਮ ਸੰਬੰਧੀ ਆ। ਸਟੋਰਮ ਕਈ ਥਾਵਾਂ ਦੇ ਉੱਤੇ ਜਿਹੜੇ ਆਏ ਆ ਅਮਰੀਕਾ ਦੇ ਵਿੱਚ ਤੇ ਪੂਰਾ ਅਮਰੀਕਾ ਇੱਕ ਤਰੀਕੇ ਦੇ ਨਾਲ ਇਹਦੇ ਉੱਤੇ ਅਸਰ ਪਿਆ। ਬਹੁਤ ਸਾਰੇ ਟੋਰਨੈਡੋਜ਼, ਕਿਤੇ ਜੰਗਲੀ ਅੱਗਾਂ ਲੱਗੀਆਂ, ਕਿਤੇ ਡਸਟ ਸਟਾਰਮਸ ਨੇ। ਲਗਭਗ 39 ਲੋਕਾਂ ਦੀ ਮੌਤ ਹੋਈ ਆ 7 ਸਟੇਟਾਂ ਦੇ ਵਿੱਚ। ਹਾਈਐਸਟ ਡੈਥਸ ਜਿਹੜੀਆਂ ਉਹ ਮਸੂਰੀ ਦੇ ਵਿੱਚ ਹੋਈਆਂ। ਮਸੂਰੀ ਦੇ ਵਿੱਚ 12 ਲੋਕਾਂ ਦੀ ਮੌਤ ਹੋਈ ਆ, ਕੈਂਸਸ ਦੇ ਵਿੱਚ 8 ਲੋਕਾਂ ਦੀ ਮੌਤ ਹੋਈ ਆ। ਟੋਰਨੈਡੋ ਡਿਸਟਰਕਸ਼ਨਸ, ਲਗਭਗ 80 ਟੋਰਨੈਡੋ ਜਿਹੜੇ ਆ ਉਹ ਰਿਪੋਰਟ ਹੋਏ ਆ, ਜਿਹਦੇ ਵਿੱਚ ਦੋ ਬਹੁਤ ਸਟਰੋਂਗ ਸੀਗੇ, EF4 ਟੋਰਨੈਡੋਜ਼ ਅਰਕਾਂਸਸ ਦੇ ਵਿੱਚ ਤੇ ਜਿਹੜੀ ਮਤਲਬ ਵਿਡਥ ਵਿੰਡ ਸੀਗੀ 190 ਮੀਲ ਪ੍ਰਤੀ ਆਵਰ ਵੀ ਦੱਸੀ ਗਈ ਹੈ। ਇਹ ਟੋਰਨੈਡੋਜ਼ ਨੇ ਘਰ ਤਬਾਹ ਕਰ ਦਿੱਤੇ, ਕਾਰਾਂ ਮਤਲਬ ਚੱਕ ਕੇ ਪਲਟਾ ਦਿੱਤੀਆਂ ਤੇ ਦਰਖਤ ਪੱਟੇ ਗਏ। ਐਲਾਬਾਮਾ ਦੇ ਵਿੱਚ ਬਹੁਤ ਜ਼ਿਆਦਾ ਡੈਮੇਜ ਹੋਇਆ, ਉੱਥੇ 3 ਲੋਕਾਂ ਦੀ ਮੌਤ ਹੋਈ ਆ, ਬਹੁਤਿਆਂ ਦੇ ਘਰ ਉੱਡ ਗਏ, ਬਿਜ਼ਨਸ ਜਿਹੜੇ ਤਬਾਹ ਹੋ ਗਏ, ਚਰਚਸ ਦੇ ਡੈਮੇਜ ਹੋਏ ਆ। ਵਲੰਟੀਅਰ ਜਿਹੜੇ ਹੁਣ ਕਲੀਨ ਅਪ ਐਫਰਟ ਦੇ ਲਈ ਉੱਥੇ ਮਦਦ ਕਰ ਰਹੇ ਆ। ਜਿਹੜਾ ਡਸਟ ਸਟਾਰਮ ਆ, ਬਹੁਤ ਤੇਜ਼ ਹਵਾਵਾਂ ਜਦੋਂ ਵਗੀਆਂ ਤੇ ਉਹਦੇ ਨਾਲ ਡਸਟ ਜਿਹੜਾ ਉਹ ਡਸਟ ਸਟਾਰਮ ਜਿਹਾ ਤੂਫਾਨ ਜਿਹਾ ਪੈਦਾ ਹੋਇਆ, ਜਿਹਦੇ ਨਾਲ ਕਈ ਕਾਰ ਕ੍ਰੈਸ਼ ਹੋਏ ਆ। ਕੈਂਸਸ ਦੇ ਵਿੱਚ ਘੱਟੋ ਘੱਟ 8 ਲੋਕਾਂ ਦੀ ਮੌਤ ਹੋਈ ਆ, ਜਿਹੜੇ 50 ਵਹੀਕਲ ਕ੍ਰੈਸ਼ ਹੋਏ ਆ। ਜਦੋਂ ਇੰਨੀ ਤੇਜ਼ ਹਵਾ ਹੁੰਦੀ ਹੈ, ਕਈ ਤੇ ਕਾਰਾਂ 'ਚ ਉਹ ਦਿਸਣਾ ਬੰਦ ਹੋ ਜਾਂਦਾ ਆਲੇ ਮੂਹਰੇ ਹੈ ਕੀ ਆ, ਤੇ ਜਾਂ ਉਹ ਪਲਟ ਜਾਂਦੀਆਂ, ਇੰਨੀ ਤੇਜ਼ ਹਵਾ ਆ। ਜਿਹੜੀ ਵਾਈਲਡ ਫਾਇਰ ਇੱਥੇ ਪਲੇਨ ਦੇ ਸਟੇਟਸ ਓਕਲਾਹਾਮਾ ਦੇ ਵਿੱਚ ਲਗਭਗ 130 ਵਾਈਲਡ ਫਾਇਰਸ ਨੇ 400 ਘਰ ਤਬਾਹ ਕਰ ਦਿੱਤੇ, 4 ਲੋਕਾਂ ਦੀ ਮੌਤ ਹੋਈ ਆ। ਸੋ ਅਜੇ ਵੀ ਟੈਕਸਸ ਦੇ ਵਿੱਚ ਇਹਦਾ ਵਾਈਲਡ ਫਾਇਰ ਦਾ ਖਤਰਾ ਉੱਦਾਂ ਹੀ ਆ, ਨਿਊ ਮੈਕਸੀਕੋ ਦੇ ਵਿੱਚ, ਤੇ ਕਿਉਂਕਿ ਕੰਡੀਸ਼ਨਸ ਬਹੁਤ ਡਰਾਈ ਆ। ਦੂਜਾ ਜਦੋਂ ਫਿਰ ਇਹ ਸਾਰਾ ਕੁਝ ਹੁੰਦਾ ਤੇ ਇਹਦੇ ਨਾਲ ਬਿਜਲੀ ਵੀ ਜਾਂਦੀ ਆ। ਇਹਨੇ ਪਾਵਰ ਜਿਹੜੀ ਕਈ ਹਜ਼ਾਰਾਂ ਘਰਾਂ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੀ ਆ ਉਹ ਚਲੇ ਗਈ ਆ। ਹੁਣ ਜਿਹੜਾ National Oceanic and Atmospheric Administration ਆ, NOAA, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਫੇਮਾ ਆ, ਫੈਡਰਲ ਐਮਰਜੈਂਸੀ ਮੈਨੇਜਮੈਂਟ, ਉਹਦੇ ਵਿੱਚ ਕੰਸਰਨ ਜਿਹੜੇ ਉਹ ਚੱਕੇ ਜਾ ਰਹੇ ਆ ਇਸ ਮਾਮਲੇ ਦੇ ਵਿੱਚ। ਰਾਸ਼ਟਰਪਤੀ Trump ਦਾ ਜਿਹੜਾ ਫੇਮਾ ਦੇ ਉੱਤੇ ਕਮੈਂਟ ਆ, ਪ੍ਰੈਜ਼ੀਡੈਂਟ Trump ਨੇ ਕਿਹਾ ਆ ਕਿ ਇਹਨੂੰ ਜਿਹੜਾ ਫੇਮਾ ਜਿਹੜਾ ਆ, ਇਹਨੂੰ ਭਵਿੱਖ ਦੇ ਵਿੱਚ ਇਹਨੂੰ ਮਤਲਬ ਇਹਦੀ ਲੋੜ ਨਹੀਂ ਹੈ, ਇਹਨੂੰ ਬੰਦ ਕਰ ਦੇਣਾ ਚਾਹੀਦਾ ਤੇ ਪੈਸਾ ਜਿਹੜਾ ਸਿੱਧਾ ਸਟੇਟਸ ਨੂੰ ਦਿਓ ਜਾਂ ਡਿਜ਼ਾਸਟਰ ਰਿਲੀਫ ਦੇ ਲਈ ਉਹ ਦੇਣ, ਇਹਦਾ ਨਹੀਂ ਕੋਈ ਵੀ ਵਿੱਚ ਗੱਲ ਹੋਵੇ। ਰਾਸ਼ਟਰਪਤੀ Trump ਨੇ ਇਹ ਵੀ ਕਿਹਾ ਕਿ ਨੈਸ਼ਨਲ ਗਾਰਡ ਜਿਹੜੇ ਆ ਉਹ ਲਾਏ ਗਏ ਆ ਅਰਕਾਨਸਸ ਦੇ ਵਿੱਚ ਹੈਲਪ ਕਰਨ ਦੇ ਲਈ ਤੇ ਐਡਮਿਨਿਸਟ੍ਰੇਸ਼ਨ ਜਿਹੜਾ ਉਹ ਤਿਆਰ ਆ ਕਿਸੇ ਵੀ ਤਰ੍ਹਾਂ ਦੇ ਇਹਨਾਂ ਜਿਹੜੀਆਂ ਅਫੈਕਟਡ ਸਟੇਟਸ ਨੇ ਇਹਨਾਂ ਦੇ ਉੱਤੇ। ਸੋ ਇਹ ਵੱਡੀ ਜਿਹੜੀ ਇਸ ਵੇਲੇ ਮੌਸਮ ਦਾ ਜਿਹੜਾ ਮਸੂਰੀ ਦੇ ਵਿੱਚ 12 ਮੌਤਾਂ ਹੋਣੀਆਂ ਬਹੁਤ ਵੱਡੀ ਗੱਲ ਆ, ਔਰ ਹਾਈਐਸਟ ਜਿਹੜੀਆਂ ਸਾਰੀਆਂ ਸਟੇਟਾਂ ਦੇ ਵਿੱਚ ਇੱਥੋਂ ਹੋਈਆਂ। ਕੈਂਸਸ ਦੇ ਵਿੱਚ ਵੀ ਜੇ ਇਸ ਕਿਸਮ ਦੀ ਤਬਾਹੀ ਹੋਈ ਆ, ਜਿਹੜੇ 50 ਵਹੀਕਲ ਸਿੱਧੇ ਕ੍ਰੈਸ਼ ਹੋਏ, 8 ਜਣੇ ਮਾਰੇ ਗਏ, ਇਹ ਵੀ ਬਹੁਤ ਵੱਡਾ ਨੁਕਸਾਨ ਆ। ਐਲਾਬਾਮਾ ਦੇ ਵਿੱਚ 3 ਮੌਤਾਂ, ਟੈਕਸਸ ਦੇ ਵਿੱਚ 3 ਮੌਤਾਂ, ਓਕਲਾਹਾਮਾ ਦੇ ਵਿੱਚ ਜਿਹੜੀ ਵਾਈਲਡ ਫਾਇਰ ਆ, ਨਬਰਾਸਕਾ ਦੇ ਵਿੱਚ ਕਿੰਨਾ ਜ਼ਬਰਦਸਤ ਇਹ ਜਿਹੜੀਆਂ ਹਵਾਵਾਂ ਤੇਜ਼ ਵਗੀਆਂ, ਪਰ ਉੱਥੇ ਕਿਸੇ ਕਿਸਮ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਲਗਾਤਾਰ ਬਦਲ ਰਿਹਾ ਮੌਸਮ ਇੱਕ ਵੱਡਾ ਮੁੱਦਾ ਜਿਹੜਾ ਇਸ ਵੇਲੇ ਬਣਦਾ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਜਿਹੜੀ ਜਦੋਂ ਸਖਤੀ ਹੁੰਦੀ ਹੈ ਇਮੀਗ੍ਰੇਸ਼ਨ ਦੀ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ, ਐਲ ਸੈਲਵਾਡੋਰ ਦੇ ਵਿੱਚ ਡਿਪੋਰਟੇਸ਼ਨ ਕੀਤੀਆਂ ਗਈਆਂ, ਡਿਪੋਰਟ ਕੀਤੇ ਲੋਕਾਂ ਨੂੰ। ਹੁਣ ਜਿਹੜੀ ਇੱਕ ਮਸਲਾ ਇੱਥੇ ਕਈ ਮਤਲਬ ਜਿਹੜਾ ਵੀ ਕੱਚਾ ਪੱਕਾ ਹੈਗਾ ਉਹਨੂੰ ਡਰ ਕਿਤੇ ਨਾ ਕਿਤੇ ਪਿਆ ਆ। ਡਰ ਇਹ ਆ ਇੱਕ, ਹੁਣ ਕਈ ਲੋਕਾਂ ਦੇ ਕੇਸ ਤਾਂ ਬੜੇ ਸਿੱਧੇ ਆ ਵੀ ਉਹ ਅਨਡਾਕੂਮੈਂਟਡ ਆ, ਕੱਚੇ ਆ ਤੇ ਕੁਝ ਪੱਕੇ ਆ। ਕਈ ਕੇਸ ਬੜੇ ਟੇਢੇ ਆ, ਉਹਨਾਂ ਦੇ ਵਿੱਚ ਇਹ ਆ ਵੀ ਮਾਪੇ ਕੱਚੇ ਆ, ਨਿਆਣੇ ਉੱਥੋਂ ਦੇ ਬੋਰਨ ਨੇ, ਨਿਆਣੇ ਪੱਕੇ ਆ। ਨਿਆਣਿਆਂ ਦੇ ਵਿੱਚੋਂ ਵੀ ਕਈਆਂ ਦੇ ਅੱਧੇ ਇੱਥੇ ਦੇ ਬੋਰਨ ਨੇ, ਅੱਧੇ ਨਹੀਂ ਬੋਰਨ। ਕਈ ਲੋਕ ਮੈਕਸੀਕੋ ਆਉਂਦੇ ਜਾਂਦੇ ਆ, ਕਈ ਵਾਰੀ ਉਹ ਆਪਣੇ ਜਿਹੜੇ ਉਹਨਾਂ ਦੇ ਵਿੱਚ ਫਸ ਜਾਂਦੇ ਆ। ਹੁਣ ਜਿਹੜਾ ਇਹ ਇੱਕ ਚੈੱਕ ਪੁਆਇੰਟ ਦੇ ਉੱਤੇ ਸਮੱਸਿਆ ਆਈ ਆ ਉੱਥੇ, ਇਹ ਜਿਹੜਾ ਚੈੱਕ ਪੁਆਇੰਟ ਦੱਸਿਆ ਜਾ ਰਿਹਾ ਆ, ਸੈਰੀਟਾ ਚੈੱਕ ਪੁਆਇੰਟ ਆ, ਇਹ ਇੰਟਰਨਲ ਚੈੱਕ ਪੁਆਇੰਟ ਆ ਜਿਹੜਾ US Custom and Border Protection ਨੇ ਬਣਾਇਆ। ਜਿਹੜੇ ਨਾ ਇਹ ਚੈੱਕ ਪੁਆਇੰਟ ਆ ਇਮੀਗ੍ਰੇਸ਼ਨ ਵਾਲੇ ਅਮਰੀਕਾ ਦੇ ਵਿੱਚ, ਉਹ ਬਾਰਡਰ ਤੇ ਹੀ ਨਹੀਂ ਸਾਰੇ। ਇੱਕ ਤਾਂ ਹੁੰਦਾ ਕਿ ਮੈਕਸੀਕੋ, ਉੱਥੋਂ ਇੱਧਰਲੇ ਪਾਸੇ ਲੋਕ ਆ ਰਹੇ ਆ, ਉੱਥੇ ਬਾਰਡਰ ਤੇ ਚੈੱਕ, ਇਹਦੇ ਹਾਈਵੇ ਦੇ ਨਾਲ ਨਾਲ ਜਿਹੜਾ ਬਾਰਡਰ ਆ ਸਾਰਾ ਉਹਦੇ ਨਾਲ ਚੈੱਕ ਪੁਆਇੰਟ ਬਣੇ ਹੈਗੇ ਅਮਰੀਕਾ 'ਚ। ਈਵਨ 60-70 ਮੀਲ ਉਰੇ ਨੂੰ ਆ ਕੇ, 90-90 ਮੀਲ ਉਰੇ ਨੂੰ ਆ ਕੇ ਉੱਥੇ ਚੈੱਕ ਪੁਆਇੰਟ ਬਣੇ ਆ ਹਾਈਵੇ ਦੇ ਉੱਤੇ। ਆਮ ਤੇ ਹੋਣਾ ਤੇ ਇਹ ਚਾਹੀਦਾ ਵੀ ਚੈੱਕ ਪੁਆਇੰਟ ਉੱਥੇ ਹੀ ਹੋਣਾ ਚਾਹੀਦਾ ਜਿੱਥੇ ਕੋਈ ਬਾਹਰਲੇ ਬਾਰਡਰ ਤੋਂ ਇੱਧਰ ਆਉਂਦੇ। ਇਹਨਾਂ ਨੇ ਪਰ ਨਾਲ ਨਾਲ ਬਣਾਏ, ਕਿਉਂਕਿ ਜੇ ਆ ਵੀ ਗਿਆ ਕੋਈ, ਆਊਗਾ ਤੇ ਇੱਧਰ ਨੂੰ ਹੀ ਨਾ, ਜਾਊਗਾ ਤੇ ਹਾਈਵੇ ਦੇ ਉੱਤੇ ਹੀ। ਉੱਥੇ ਫਿਰ ਉਹ ਰੈਂਡਮਲੀ ਕਿਸੇ ਨਾ ਕਿਸੇ ਤਰ੍ਹਾਂ ਚੈੱਕ ਕਰਦੇ ਆ ਲੋਕਾਂ ਨੂੰ ਤੇ ਉੱਥੇ ਜਿਹੜਾ ਇਹ ਕੋਈ ਵੀ ਡਰੱਗ, ਕੋਈ ਇਲੀਗਲ ਸਮਾਨ ਜਾਂ ਅਨਡਾਕੂਮੈਂਟਡ ਜਿਹੜੇ ਇਮੀਗ੍ਰੈਂਟਸ ਨੇ ਉੱਥੇ ਹੋ ਜਾਂਦੇ ਨੇ। ਸੋ ਚੈੱਕ ਪੁਆਇੰਟ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਅੰਦਰਲੇ ਪਾਸੇ। ਹੁਣ ਇਹ ਚੈੱਕ ਪੁਆਇੰਟ ਐਂਟਰੀ ਪੁਆਇੰਟ ਨਹੀਂ ਆ, ਜਾਂ ਤਾਂ ਨਾ ਬਾਰਡਰ ਹੋਵੇ ਕਿ ਬਾਰਡਰ ਦੇ ਉੱਤੇ, ਪਰ ਇਹ ਅਸਲ ਦੇ ਵਿੱਚ ਜਿਹੜੇ ਅੱਗੇ ਜਾ ਕੇ ਮਤਲਬ ਟੈਕਸਸ ਵੱਲ ਨੂੰ ਜਾਂ ਉਹਦੇ ਅੱਗੇ ਜਾ ਕੇ ਕਰਦੇ ਆ, ਉਧਰਲੇ ਪਾਸੇ ਇਹ ਸਮੱਸਿਆ ਹੁੰਦੀ। ਹੁਣ ਇੱਕ ਪਰਿਵਾਰ ਜਿਹੜਾ ਆ ਉਹ ਰਹਿੰਦਾ ਆ ਰੀਓ ਗ੍ਰੈਂਡ ਵੈਲੀ ਦੇ ਵਿੱਚ, ਟੈਕਸਸ ਦੇ ਵਿੱਚ, ਜਿਹੜੀ ਕਿ ਬਿਲਕੁਲ ਬਾਰਡਰ ਦੇ ਨੇੜੇ ਆ ਇਹ ਜਗ੍ਹਾ। ਹੁਣ ਇਹ ਬਾਰਡਰ ਦੇ ਨੇੜੇ ਆ, ਉਹਨਾਂ ਨੂੰ ਆਪਣੀ ਬੱਚੀ ਜਿਹਨੂੰ ਕਿ ਕੈਂਸਰ ਹੋ ਗਿਆ 10 ਸਾਲ ਦੀ, ਉਹਨੂੰ ਲੈ ਕੇ ਹਿਊਸਟਨ ਜਾਣਾ ਪੈਂਦਾ। ਹਿਊਸਟਨ ਉਹਨਾਂ ਨੂੰ ਉਹ ਜਿਹੜਾ ਇਹ ਸੈਰੀਟਾ ਵਾਲਾ ਚੈੱਕ ਪੁਆਇੰਟ ਹੈ ਲੰਘ ਕੇ ਜਾਣਾ ਪੈਂਦਾ। ਹੁਣ ਜਾਣਾ ਟੈਕਸਸ ਦੀ ਇੱਕ ਥਾਂ ਤੋਂ ਹਿਊਸਟਨ ਨੂੰ ਆ, ਵਿੱਚ ਚੈੱਕ ਪੁਆਇੰਟ ਪੈਂਦਾ। ਜਿਹੜੀ 10 ਸਾਲ ਦਾ ਜਿਹੜਾ ਇਹਨਾਂ ਦੀ ਬੱਚੀ ਆ, ਉਹਨੂੰ ਬ੍ਰੇਨ ਕੈਂਸਰ ਆ ਤੇ ਉਹਦੇ ਪਰਿਵਾਰ ਨੂੰ ਹੁਣ ਇਹ ਲੈ ਕੇ ਜਾਂਦੇ ਆ ਉੱਥੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ, ਇਹ ਟੱਪ ਕੇ। ਹੁਣ ਉੱਥੇ ਉਹ ਫਸ ਗਏ। ਫਸ ਗਏ ਇਸ ਤਰ੍ਹਾਂ ਵੀ ਉਹ ਦੋਵੇਂ ਅਨਡਾਕੂਮੈਂਟਡ ਨੇ ਮਾਂ ਪਿਓ ਦੇ, ਬੱਚੀ ਉੱਥੋਂ ਦੀ ਬੋਰਨ ਆ, ਉਹ ਸਿਟੀਜ਼ਨ ਆ, ਮੈਡੀਕਲ ਟਰੀਟਮੈਂਟ ਦੇ ਵਿੱਚ ਉਹਨੂੰ ਕੈਂਸਰ ਟਰੀਟਮੈਂਟ ਜਿਹੜੀ ਹਸਪਤਾਲ ਹਿਊਸਟਨ ਦੇ ਹਸਪਤਾਲ ਦੇ ਵਿੱਚ ਜਾਂਦੀ ਆ। ਹੁਣ ਹੋਇਆ ਕੀ ਕਿ ਉਹਨਾਂ ਨੇ ਫੜ ਲਿਆ, ਉਹ ਕਹਿੰਦੇ ਜੀ ਤੁਹਾਨੂੰ ਅਸੀਂ ਵਾਪਸ ਭੇਜਣਾ ਮੈਕਸੀਕੋ, ਕੁੜੀ ਨੂੰ ਤੁਸੀਂ ਇੱਥੇ ਛੱਡ ਜਾਓ ਅਮਰੀਕਾ, ਕੁੜੀ ਸਿਟੀਜ਼ਨ, ਇਹਨੂੰ ਅਸੀਂ ਕੁਝ ਨਹੀਂ ਕਰ ਸਕਦੇ। ਜਾਂ ਫਿਰ ਉਹ ਕਹਿੰਦੇ ਤੁਹਾਡੇ ਕੋਲ ਇੱਕ ਆਪਸ਼ਨ ਇਹ ਆ ਬਈ ਤੁਸੀਂ ਇੱਥੋਂ ਚਲੇ ਜਾਓ, ਤਿੰਨੋਂ ਹੀ ਮੈਕਸੀਕੋ ਚਲੇ ਜਾਓ। ਹੁਣ ਤਿੰਨੋਂ ਮੈਕਸੀਕੋ ਚਲੇ ਜਾਣ ਤੇ ਚਾਰ ਨਿਆਣੇ ਉਹਨਾਂ ਦੇ ਹੋਰ ਆ, ਉਹ ਕਿੱਥੇ ਜਾਣ? ਹੁਣ ਉਹਨਾਂ ਨੇ ਫੈਸਲਾ ਇਹ ਕੀਤਾ ਵੀ ਅਸੀਂ ਸੈਪਰੇਟ ਨਹੀਂ ਹੋਣਾ, ਅਸੀਂ ਸਾਰੀ ਫੈਮਿਲੀ ਹੀ ਚਲੇ ਜਾਂਦੇ ਹਾਂ ਮੈਕਸੀਕੋ।
ਮਾਪੇ ਅਨਡਾਕੂਮੈਂਟਡ ਨੇ, ਕੱਚੇ ਨੇ, ਕ੍ਰਿਮੀਨਲ ਰੈਕੋਰਡ ਕੋਈ ਨਹੀਂ ਉਹਨਾਂ ਦਾ। ਆਪਣਾ ਉਹਨਾਂ ਦੇ ਸੂਡੋ ਨਾਂ ਦੱਸਿਆ ਜੁਆਇਨ ਤੇ ਮਾਰੀਆ, ਉਹ ਖੇਤੀਬਾੜੀ 'ਚ ਕੰਮ ਕਰਦੇ ਆ। ਰੂਟੀਨ ਚੈੱਕ ਪੁਆਇੰਟ ਉੱਥੇ ਪ੍ਰੋਬਲਮ ਬਣ ਗਿਆ। ਮਤਲਬ ਚੈੱਕ ਪੁਆਇੰਟ ਤਾਂ ਪਤਾ ਹੀ ਹੈ ਉੱਥੇ ਕਿ ਉਹਨਾਂ ਕੋਲੇ ਡਾਕਟਰ ਦੀ ਲੈਟਰ ਆ ਵੀ ਅਸੀਂ ਬੱਚੀ ਦਾ ਇਲਾਜ ਕਰਾਉਣ ਜਾਂਦੇ ਆ, ਬੱਚੀ ਅਮਰੀਕਾ ਦੇ ਵਿੱਚ ਬੋਰਨ ਆ, ਉੱਥੋਂ ਦੀ ਸਿਟੀਜ਼ਨ ਆ, ਉਹਦਾ ਇਲਾਜ ਚੱਲਦਾ ਹੈ। ਹੁਣ ਉਹਨਾਂ ਨੂੰ ਫੜ ਕੇ ਕਿਉਂ, ਹੁਣ ਕੱਚੇ ਉਹ ਤੇ ਕਈ ਦਹਾਕਿਆਂ ਦੇ ਰਹਿ ਰਹੇ ਉੱਥੇ, ਕੋਈ ਅੱਜ ਦੇ ਥੋੜ੍ਹਾ ਰਹਿ ਰਹੇ ਉੱਥੇ ਕੱਚੇ। ਔਰ ਕਿੰਨੇ 11-12 ਮਿਲੀਅਨ ਤੇ ਸਿੱਧਾ ਹੀ ਪਤਾ ਅਮਰੀਕਾ ਦੇ ਵਿੱਚ ਕੱਚੇ ਆ, ਤੇ 12 ਮਿਲੀਅਨ ਨੂੰ ਥੋੜ੍ਹਾ ਫੜ ਕੇ ਭੇਜਿਆ ਜਾ ਸਕਦਾ। ਹੁਣ ਉਹਨਾਂ ਦੇ ਵਿੱਚੋਂ ਜਿਹੜੇ ਉਹਨਾਂ ਦੇ ਪੰਜ ਨਿਆਣੇ ਨੇ, ਪੰਜਾਂ ਚੋਂ ਚਾਰ ਅਮਰੀਕਾ ਦੇ ਸਿਟੀਜ਼ਨ ਨੇ, ਇੱਕ ਅਮਰੀਕਾ ਦਾ ਸਿਟੀਜ਼ਨ ਨਹੀਂ ਤੇ ਮਾਂ ਪਿਓ ਜਿਹੜੇ ਉਹ ਸਿਟੀਜ਼ਨ ਨਹੀਂ ਆ। ਸੋ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਤੇ ਹੁਣ ਜਿਹੜਾ ਉਹਦਾ ਬੱਚੀ ਦਾ ਇਲਾਜ ਕੈਂਸਰ ਦਾ ਹਿਊਸਟਨ ਦੇ ਹਸਪੀਟਲ 'ਚ ਚੱਲਦਾ, ਉਹ ਜਾਂਦਾ ਲੱਗਿਆ, ਦੂਜਾ ਪਰਿਵਾਰ ਅਲੱਗ-ਅਲੱਗ ਹੋ ਗਿਆ ਤੇ ਅਮਰੀਕਾ ਦੇ ਵਿੱਚੋਂ ਬਾਹਰ ਗਏ, ਉਹ ਵੱਖਰਾ ਦੁੱਖ ਆ। ਠੀਕ ਆ ਇਹ ਗੱਲ ਕਿ ਉਹ ਨਹੀਂ ਮਤਲਬ ਕਹਿ ਲਓ ਪੱਕੇ, ਉਹਨਾਂ ਕੋਲ ਗ੍ਰੀਨ ਕਾਰਡ ਹੈ ਨਹੀਂ, ਪਰ ਉਹ ਚੈੱਕ ਪੁਆਇੰਟ ਤੋਂ ਲੰਘਦੇ, ਉਹਨਾਂ ਦੀ ਬੱਚੀ ਇੱਥੋਂ ਦੀ ਹੈਗੀ ਆ ਜੀ। ਕੇਸ ਮਤਲਬ ਜਾਂ ਤਾਂ ਹੁੰਦਾ ਨਾ ਕੋਈ ਕ੍ਰਿਮੀਨਲ ਰੈਕੋਰਡ ਆ, ਉਹਨਾਂ ਨੂੰ ਜ਼ਿਆਦਾ ਭੇਜਿਆ ਜਾ ਰਿਹਾ। ਹੁਣ ਉਹਨਾਂ ਨੇ ਬੜੀ ਇੱਕ ਭਾਵੁਕ ਜੀ ਇਮੋਸ਼ਨਲ ਪਲੀ ਕੀਤੀ ਆ ਉੱਥੇ ਕਿ ਜਿਹੜੀ ਹੈਲਪ ਕਰਨ ਦੇ ਲਈ ਕਿ ਸਾਡੀ ਜਿਹੜੀ ਇਹ ਛੋਟੀ ਜਿਹੀ ਬੱਚੀ ਆ, ਇਹ ਡਿਜ਼ਰਵ ਨਹੀਂ ਕਰਦੀ ਕਿ ਇਹ ਸਾਡਾ ਭੁਗਤਾਨ ਭੁਗਤੇ। ਕੈਂਸਰ ਨੇ ਮਤਲਬ ਇੰਨੀ ਜ਼ਿਆਦਾ ਸਫਰਿੰਗ ਕੀਤੀ ਆ ਉਹਦਾ। ਸੋ ਬਾਰਡਰ ਦਾ ਇੱਕ ਵੱਡਾ ਇਸ਼ੂ ਇਸ ਵੇਲੇ ਉੱਥੇ ਜਿਹੜਾ ਪੈਦਾ ਹੋਇਆ, ਜਿਹਦੇ ਵਿੱਚ ਇਦਾਂ ਦੇ ਪਤਾ ਨਹੀਂ ਕਿੰਨੇ ਕੁ ਲੋਕ ਫਸ ਰਹੇ ਆ। ਅਗਲੀ ਗੱਲਬਾਤ ਦੋਸਤੋ ਟੈਸਲਾ ਦੇ ਵਿਰੋਧ ਬਾਰੇ। ਅਮਰੀਕਾ ਦੇ ਕਈ ਥਾਵਾਂ ਦੇ ਉੱਤੇ ਸੈਂਕੜੇ ਲੋਕਾਂ ਨੇ ਟੈਸਲਾ ਡੀਲਰਸ਼ਿਪ ਦੇ ਬਾਹਰ ਪ੍ਰਦਰਸ਼ਨ ਕੀਤੇ ਆ, ਜਿਵੇਂ ਲਾਸ ਐਂਜਲਸ ਦੇ ਵਿੱਚ, ਨਿਊਯਾਰਕ ਦੇ ਵਿੱਚ, ਫਿਲਡੈਲਫੀਆ ਦੇ ਵਿੱਚ, ਇਸੇ ਤਰ੍ਹਾਂ ਬੋਸਟਨ ਦੇ ਵਿੱਚ ਆ ਵੀਕਐਂਡ ਦੇ ਵਿੱਚ ਪ੍ਰਦਰਸ਼ਨ ਹੋਇਆ। ਸਿਆਟਲ ਦੇ ਵਿੱਚ ਵੀ ਕਾਫੀ ਪ੍ਰਦਰਸ਼ਨ ਵੱਖ-ਵੱਖ ਸਮੇਂ ਦੇ ਉੱਤੇ ਟੈਸਲਾ ਸਟੋਰਾਂ ਦੇ ਬਾਹਰ ਹੁੰਦੇ ਆ। ਰੀਜ਼ਨ ਕੀ ਆ? ਰੀਜ਼ਨ ਬੜਾ ਸਿੱਧਾ ਆ ਕਿ ਐਲਨ ਮਸਕ ਦਾ ਸਰਕਾਰ ਦੇ ਵਿੱਚ ਜਿਹੜਾ ਪ੍ਰਭਾਵ ਆ ਤੇ ਜਿਸ ਕਿਸਮ ਦੀ ਉਹਨਾਂ ਦੀ ਰਣਨੀਤੀ ਆ, ਲੋਕ ਉਹਦੇ ਤੋਂ ਅੱਕੇ ਪਏ ਆ, ਉਹਦਾ ਵਿਰੋਧ ਕਰ ਰਹੇ ਆ ਕਿ ਜਿਹੜੇ ਉਹਦੇ ਐਕਸ਼ਨਸ ਨੇ, ਜਿਹੜਾ department of government efficiency ਡੋਜ ਦੇ ਵਿੱਚ ਜੋ ਕੁਝ ਉਹ ਕਰ ਰਹੇ ਆ, ਉਹਨਾਂ ਦਾ ਜਿਹੜਾ ਅਥਾਰਟੇਰੀਅਨ ਇੱਕ ਹੈਗੀ ਆ, ਅਥਾਰਟੇਰੀਅਨਿਜ਼ਮ ਆ ਜਿਹੜਾ, ਮਤਲਬ ਇੱਕ ਉਹਨਾਂ ਦੀ ਆਪਣੀ ਚੱਲਦੀ ਆ ਉੱਥੇ ਸਾਰੇ ਕੁਝ ਦੇ ਵਿੱਚ, ਉਹਨੂੰ ਲੈ ਕੇ ਚਿੰਤਾ ਪੈਦਾ ਕੀਤੀ ਜਾ ਰਹੀ ਹੈ। ਟੈਸਲਾ ਦੀ ਸੇਲ ਥੱਲੇ ਨੂੰ ਗਈ ਹੈ ਇਹ ਔਰ ਪੂਰੇ ਦੁਨੀਆ ਦੇ ਵਿੱਚ ਹੀ ਥੱਲੇ ਨੂੰ ਗਈ ਹੈ। ਵਰਲਡ ਵਾਈਡ ਜਿਹੜੀ 72% ਡਿਕਲਾਈਨ ਆਈ ਆ ਪੂਰੀ ਦੁਨੀਆ ਦੇ ਵਿੱਚ ਜਿਹੜੀ, ਤੇ ਇਹਦਾ ਆਸਟ੍ਰੇਲੀਆ ਦੇ ਵਿੱਚ ਗਈ ਹੈ 72%, ਫਿਰ ਜਰਮਨੀ ਦੇ ਵਿੱਚ 76% ਥੱਲੇ ਨੂੰ ਗਈ ਹੈ। ਫੈਬਰੂਅਰੀ ਦੇ ਵਿੱਚ ਸਟਾਕ ਪ੍ਰਾਈਸ ਇਹਨਾਂ ਦੇ ਥੱਲੇ ਚਲੇ ਗਏ। ਜਿਹੜੇ ਕਈ ਪ੍ਰੋਟੈਸਟ ਹੋ ਰਹੇ ਨੇ, ਪ੍ਰੋਟੈਸਟ ਇੱਕ ਤਾਂ ਪੀਸਫੁਲ ਆ ਵੀ ਬਾਹਰ ਉਹ ਖੜੇ ਆਪਣਾ ਰੌਲਾ ਰੱਪਾ ਪਾਈ ਜਾਂਦੇ ਆ। ਦੂਜਾ ਕਈ ਥਾਵਾਂ ਦੇ ਉੱਤੇ ਜਿਹੜੇ ਮਤਲਬ ਗੋਲੀਆਂ ਚਲਾਉਣ ਵਰਗੀਆਂ ਗੱਲਾਂ ਵੀ ਪਤਾ ਲੱਗੀਆਂ ਉੱਥੇ। ਕੁਝ ਥਾਵਾਂ ਦੇ ਉੱਤੇ ਜਿਹੜੀ ਡੀਲਰਸ਼ਿਪ ਦੇ ਉੱਤੇ, ਕੁਝ ਥਾਵਾਂ ਦੇ ਉੱਤੇ ਉਹ ਕਾਕਟੇਲ ਸਿੱਟੀਆਂ ਗਈਆਂ ਉਹਦੇ ਉੱਤੇ, ਕਈ ਥਾਵਾਂ ਦੇ ਉੱਤੇ ਟੈਸਲਾ ਦੇ ਵਹੀਕਲ ਨੂੰ ਤੋੜਿਆ ਗਿਆ ਆ। ਜਿਵੇਂ ਇੱਥੇ ਹੈਗਾ ਆਪਣੇ ਸਿਆਟਲ, ਸਿਆਟਲ ਦੇ ਵਿੱਚ ਉਹ ਸਟਿੱਕਰ ਜੇ ਹੱਥ 'ਚ ਫੜੇ ਆ, ਤੁਸੀਂ ਟੈਸਲਾ ਦੀ ਕਾਰ 'ਚ ਜਾਂਦੇ, ਤੁਹਾਡੇ ਸਟਿੱਕਰ ਲਾ ਕੇ ਕਾਰ ਦੇ ਉੱਤੇ ਗਾਂਹ ਚਲੇ ਜਾਂਦੇ ਆ ਵੀ ਐਂਟੀ ਜਿਹੜੇ ਐਲਨ ਮਸਕ ਦੇ ਉਲਟ। ਸੋ ਉਹ ਕਈ ਸਾਈਨ ਜਾਂ ਸਲੋਗਨ ਹੈਗੇ ਆ, ਮਸਕ is ਮਤਲਬ ਉਹਦੇ ਉਸ ਕਿਸਮ ਦੇ ਬਣਾਏ ਆ ਉਹਨਾਂ ਨੇ, ਹੈਂਡਸ ਆਫ ਆਵਰ ਡਾਟਾ ਜਾਂ ਅਰੈਸਟ ਐਲਨ ਮਸਕ, ਇੱਦਾਂ ਦੇ ਉਹਨਾਂ ਨੇ ਹੱਥਾਂ ਦੇ ਵਿੱਚ ਫੜਿਆ ਤੇ ਵਿਰੋਧ ਕਰ ਰਹੇ ਆ। ਪਬਲਿਕ ਦੇ ਹੁਣ ਇਹਨਾਂ ਪ੍ਰੋਟੈਸਟ ਦਾ ਅਸਰ ਪੈਂਦਾ ਕਿ ਨਹੀਂ ਪੈਂਦਾ, ਕੁਛ ਕਹਿੰਦੇ ਇਹ ਪੇਡ ਲੋਕ ਹੁੰਦੇ ਆ, ਕੁਛ ਕਹਿੰਦੇ ਆ ਇਹ ਆਪ ਮੁਹਾਰੇ ਲੋਕ ਆਏ ਆ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੰਸਰਨ ਆ ਜਿਹੜਾ ਐਲਨ ਮਸਕ ਦੇ ਵਿਰੋਧ ਦੇ ਵਿੱਚ ਜਿਹੜੀਆਂ ਅਮਰੀਕਾ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ, ਇਹਨਾਂ ਦੇ ਸਟਾਕ ਦਾ ਥੱਲੇ ਆਉਣਾ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।